ਸਿਆਣਿਆਂ ਦੁਆਰਾ ਦੱਸੀਆਂ ਕੰਮ ਆਉਣ ਵਾਲੀਆਂ ਬਹੁਤ ਹੀ ਜ਼ਰੂਰੀ ਚਾਲੀ ਗੱਲਾਂ। ਬੱਚਿਆਂ ਤੇ ਵੱਡਿਆਂ ਨੂੰ ਕੁਝ ਸਮੇਂ ਲਈ ਬਾਹਰ ਘੁੰਮਣ ਲਈ ਜ਼ਰੂਰ ਜਾਣਾ ਚਾਹੀਦਾ ਹੈ। ਇਹ ਸਾਡੇ ਮਨ ਨੂੰ ਸਹੀ ਰੱਖਣ ਦਾ ਸਹੀ ਤਰੀਕਾ ਹੈ। ਤੁਸੀਂ ਚਾਹੋ ਤਾਂ ਪਾਰਕ ਵਿੱਚ ਵੀ ਜਾ ਸਕਦੇ ਹੋ। ਗਾਜਰ ਦਾ ਹਲਵਾ ਖਾਣ ਨਾਲ ਗੁਰਦੇ ਦੀ ਪੱਥਰੀ ਬਾਹਰ ਨਿਕਲ ਜਾਂਦੀ ਹੈ। ਭੁੱਲ ਕੇ ਵੀ ਆਪਣੀਆਂ ਅੱਖਾਂ ਨੂੰ ਹੱਥਾਂ ਦੀਆਂ ਉਂਗਲੀਆਂ ਨਾਲ ਰਗੜਨ ਤੋਂ ਬਚਣਾ ਚਾਹੀਦਾ ਹੈ। ਇਸ ਨਾਲ ਸਾਨੂੰ ਅੱਖਾਂ ਦੀ ਇਨਫੈਕਸ਼ਨ ਹੋ ਸਕਦੀ ਹੈ। ਨਹਾਉਣ ਤੋਂ ਤੁਰੰਤ ਬਾਅਦ ਕੰਨਾਂ ਦੇ ਪਿੱਛੇ ਤੇਲ ਲਗਾਓ। ਇਸ ਨਾਲ ਤੁਹਾਡੀ ਯਾਦਦਾਸ਼ਤ ਵਧੇਗੀ। ਜਿਹੜੀਆਂ ਔਰਤਾਂ ਬਿਨਾਂ ਮੇਕਅਪ ਉਤਾਰੇ ਰਾਤ ਨੂੰ ਸੌਂ ਜਾਂਦੀਆਂ ਹਨ, ਉਹਨਾਂ ਦਾ ਚਿਹਰਾ ਖਰਾਬ ਹੋਣ ਲੱਗ ਜਾਂਦਾ ਹੈ ਤੇ ਨਾਲ ਹੀ ਅੱਖਾਂ ਉੱਪਰ ਸੋਜ ਆਉਣ ਲੱਗ ਜਾਂਦੀ ਹੈ। ਇਸ ਲਈ ਮੇਕਅਪ ਨੂੰ ਹਮੇਸ਼ਾ ਉਤਾਰ ਕੇ ਹੀ ਸੋਵੋ। ਰੋਜ਼ਾਨਾ ਦੁਪਹਿਰ ਨੂੰ ਖਾਣਾ ਖਾਣ ਤੋਂ ਬਾਅਦ ਸਾਨੂੰ ਕੁਝ ਪਲਾਂ ਲਈ ਆਰਾਮ ਕਰਨਾ ਚਾਹੀਦਾ ਹੈ। ਉਹ ਸਾਡੀ ਸਿਹਤ ਲਈ ਅਤੇ ਦਿਮਾਗ ਨੂੰ ਤਾਕਤ ਦਿੰਦਾ ਹੈ। ਆਂਡੇ ਦੀ ਪ੍ਰੋਟੀਨ ਸਮੱਗਰੀ ਭੁੱਖ ਘਟਾ ਕੇ ਸਿਹਤਮੰਦ ਵਜ਼ਨ ਬਣਾਉਣ ਵਿੱਚ ਬਹੁਤ ਮਦਦਗਾਰ ਹੁੰਦੀ ਹੈ। ਦਿਲ ਦੇ ਰੋਗੀਆਂ ਲਈ ਹਰੀ ਇਲਾਇਚੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨੀ ਗਈ ਹੈ। ਦਾਲਚੀਨੀ ਬਲੱਡ ਸ਼ੂਗਰ ਨੂੰ ਸਹੀ ਰੱਖਣ ਵਿੱਚ ਬਹੁਤ ਮਦਦ ਕਰਦੀ ਹੈ, ਨਾਲ ਹੀ ਸਾਡੀ ਪਾਚਨ ਕਿਰਿਆ ਨੂੰ ਵੀ ਸਹੀ ਰੱਖਦੀ ਹੈ। ਮਲਾਈ ਜਾਂ ਕਰੀਮ 'ਚੋਂ ਘਿਓ ਬਣਾਉਂਦੇ ਹੋਏ ਪਾਨ ਦੇ ਪੱਤਿਆਂ ਦਾ ਡੰਡਲ ਪਾਉਣ ਨਾਲ ਘਿਓ ਦਾਣੇਦਾਰ ਬਣਦਾ ਹੈ ਅਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦਾ ਹੈ। ਜੇਕਰ ਤੁਹਾਡੇ ਕੋਲ ਦਵਾਈਆਂ ਵਾਲੇ ਵਾਧੂ ਕੈਪਸੂਲ ਪਏ ਹਨ ਤਾਂ ਉਹਨਾਂ ਨੂੰ ਨਾ ਸੁੱਟੋ। ਉਹਨਾਂ ਤੋਂ ਤੁਸੀਂ ਆਪਣੇ ਘਰ ਵਿੱਚ ਲੱਗੇ ਗਮਲਿਆਂ ਦੇ ਪੌਦਿਆਂ ਲਈ ਕਰ ਸਕਦੇ ਹੋ, ਕਿਉਂਕਿ ਇਹ ਵੀ ਪੌਦਿਆਂ ਨੂੰ ਇੱਕ ਤਰ੍ਹਾਂ ਖੁਰਾਕ ਦਿੰਦੇ ਹਨ। ਅਕਸਰ ਡੱਬਿਆਂ ਵਿੱਚ ਪਈਆਂ ਦਾਲਾਂ ਨੂੰ ਕੀੜਾ ਲੱਗ ਜਾਂਦੇ ਹਨ। ਦਾਲਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਦਾਲਾਂ ਦੇ ਡੱਬਿਆਂ 'ਚ ਨਿੰਮ ਦੀਆਂ ਪੱਤੀਆਂ ਪਾ ਦਿਓ। ਦਾਲਾਂ ਨੂੰ ਕਦੇ ਵੀ ਕੀੜਾ ਨਹੀਂ ਲੱਗੇਗਾ। ਪਲਾਈਵੁੱਡ ਕੈਬਨਿਟ ਨੂੰ ਚਮਕਾਉਣ ਲਈ ਤੁਹਾਨੂੰ ਦੁਕਾਨ ਤੋਂ ਵੱਖਰਾ ਸਫਾਈ ਤਰਲ ਲੈਣ ਦੀ ਲੋੜ ਨਹੀਂ। ਤੁਸੀਂ ਘਰ ਦੇ ਆਲੇ ਦੁਆਲੇ ਪਹਿਲਾਂ ਤੋਂ ਮੌਜੂਦ ਚੀਜ਼ਾਂ ਨਾਲ ਸਫਾਈ ਦਾ ਹੱਲ ਕਰ ਸਕਦੇ ਹੋ। ਇਸ ਲਈ ਤੁਸੀਂ ਇੱਕ ਕਟੋਰੀ ਵਿੱਚ ਇੱਕ ਕੱਪ ਪਾਣੀ ਸਿਰਕਾ ਪਾਓ, ਦੋ ਚਮਚ ਨਾਰੀਅਲ ਤੇਲ ਦੇ ਅਤੇ ਕੁਝ ਬੂੰਦਾਂ ਡਿਸ਼ਵਾਸ਼ਿੰਗ ਲਿਕੁਇਡ ਦੀਆਂ ਪਾਓ। ਚੰਗੀ ਤਰ੍ਹਾਂ ਮਿਲਾਓ। ਇਸ ਤਰ੍ਹਾਂ ਪਲਾਈਵੁੱਡ ਕੈਬਨਿਟ ਦੀ ਸਫਾਈ ਕਰੋ, ਉਹ ਚਮਕ ਜਾਵੇਗੀ। ਫਟੀਆਂ ਅੱਡੀਆਂ ਨੂੰ ਠੀਕ ਕਰਨ ਲਈ ਘਰ ਵਿੱਚ ਤੁਸੀਂ ਉਹਨਾਂ ਉੱਤੇ ਵੈਸਲੀਨ ਤੇ ਨਿੰਬੂ ਦਾ ਰਸ ਲਗਾਓ। ਚਾਹੋ ਤਾਂ ਗ੍ਰੈਸਲੀਨ ਜਾਂ ਨਾਰੀਅਲ ਦਾ ਤੇਲ ਵੀ ਕੁਝ ਦਿਨਾਂ ਤੱਕ ਲਗਾ ਸਕਦੇ ਹੋ, ਇਸ ਨਾਲ ਲਾਭ ਹੋਵੇਗਾ।
ਥੋੜ੍ਹੀ ਜਿਹੀ ਖਸਖਸ ਪਾਉਣ ਨਾਲ ਖੀਰ ਜਲਦੀ ਅਤੇ ਸਵਾਦਿਸ਼ਟ ਬਣਦੀ ਹੈ। ਰਸੋਈ ਦੀਆਂ ਅਲਮਾਰੀਆਂ ਨੂੰ ਹਰ ਸਮੇਂ ਚਮਕਦਾਰ ਦਿਖਣ ਲਈ ਹਫ਼ਤੇ ਵਿੱਚ ਘੱਟੋ-ਘੱਟ ਇੱਕ ਵਾਰ ਸੁੱਕੇ ਮਾਈਕਰੋਫਾਈਬਰ ਕੱਪੜੇ ਦੀ ਸਤ੍ਹਾ ਨੂੰ ਧੜ ਦੇਣਾ ਚਾਹੀਦਾ ਹੈ। ਮਹੀਨੇ ਵਿੱਚ ਇੱਕ ਵਾਰ ਵੀ ਚੰਗੀ ਤਰ੍ਹਾਂ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਅਲਮਾਰੀਆਂ 'ਤੇ ਕੋਈ ਚਿਪਚਿਪਾ ਨਹੀਂ ਰਹਿੰਦੀ। ਜੇਕਰ ਸੌ ਕੇ ਜਾਗਣ ਤੋਂ ਬਾਅਦ ਵੀ ਤੁਹਾਨੂੰ ਨੀਂਦ ਆਉਣ ਲੱਗੇ ਤਾਂ ਸਮਝ ਜਾਓ ਤੁਹਾਡਾ ਦਿਮਾਗ ਕਮਜ਼ੋਰ ਹੈ। ਘਰ ਵਿੱਚ ਪੈਰਾਂ ਨੂੰ ਗਰਮ ਪਾਣੀ ਨਾਲ ਡੁਬਾਉਣ ਲਈ ਥੋੜ੍ਹਾ ਜਿਹਾ ਸ਼ੈਂਪੂ, ਨਿੰਬੂ ਦਾ ਰਸ, ਸ਼ਹਿਦ, ਖੁਸ਼ਬੂਦਾਰ ਤਰਲ ਅਤੇ ਕੁਝ ਬੂੰਦਾਂ ਪਾਓ। ਇਹਨਾਂ ਵਿੱਚ ਪੈਰਾਂ ਨੂੰ ਡੁਬਾਉਣਾ ਸੱਚਮੁੱਚ ਬਹੁਤ ਹੀ ਰਿਲੈਕਸਿੰਗ ਰਹੇਗਾ ਅਤੇ ਪੈਰਾਂ ਦੀ ਚਮੜੀ ਨਰਮ ਹੋ ਜਾਵੇਗੀ। ਦੇਸੀ ਗਾਂ ਦਾ ਦੁੱਧ ਰੋਸ਼ਨਬਖਸ਼ ਹੁੰਦਾ ਹੈ। ਆਪਣੀ ਚਾਂਦੀ ਦੀ ਰਿੰਗ ਨੂੰ ਸਾਫ਼ ਕਰਨ ਲਈ ਇੱਕ ਪੁਰਾਣੇ ਟੁੱਥਬਰਸ਼ 'ਤੇ ਟੁੱਥਪੇਸਟ ਦੀ ਥੋੜ੍ਹੀ ਜਿਹੀ ਮਾਤਰਾ ਵਿੱਚ ਬੁਰਸ਼ ਨੂੰ ਰਿੰਗ 'ਤੇ ਰਗੜੋ। ਇਸ ਪ੍ਰਕਿਰਿਆ ਨੂੰ ਦੁਹਰਾਉਂਦੇ ਰਹੋ, ਸਾਰੀ ਸਤ੍ਹਾ ਤੱਕ ਪਹੁੰਚ ਜਾਵੇਗੀ। ਅੰਤ ਵਿੱਚ ਗਹਿਣਿਆਂ ਨੂੰ ਨਰਮ ਕੱਪੜੇ ਨਾਲ ਉਦੋਂ ਤੱਕ ਪੂੰਝੋ ਜਦੋਂ ਤੱਕ ਇਸ ਦੀ ਚਮਕ ਨਹੀਂ ਆ ਜਾਂਦੀ ਅਤੇ ਧਾਤ ਨੂੰ ਵਗਦੇ ਪਾਣੀ ਦੇ ਹੇਠ ਧੋ ਲਓ, ਇਹ ਬਿਲਕੁਲ ਸਾਫ਼ ਹੋ ਜਾਵੇਗੀ। ਵਾਰ-ਵਾਰ ਥੁੱਕਣ ਨਾਲ ਸਰੀਰ ਵਿੱਚ ਡੀਹਾਈਡਰੇਸ਼ਨ ਹੋ ਸਕਦੀ ਹੈ। ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਧੋਣ ਸਮੇਂ ਸਾਰੇ ਕੱਪੜਿਆਂ ਦੀ ਇੱਕ ਵਾਰ ਜਾਂਚ ਕਰੋ। ਕਈ ਵਾਰ ਕੱਪੜਿਆਂ ਵਿੱਚ ਕੁਝ ਨਾ ਕੁਝ ਹੁੰਦਾ ਹੈ ਜੋ ਸਾਡੀ ਮਸ਼ੀਨ ਨੂੰ ਖਰਾਬ ਕਰ ਸਕਦਾ ਹੈ ਤੇ ਨਾਲ ਹੀ ਸਾਡਾ ਖੁਦ ਦਾ ਵੀ ਨੁਕਸਾਨ ਹੋ ਸਕਦਾ ਹੈ। ਦੁਨੀਆ ਦਾ ਕੋਈ ਵੀ ਡਾਕਟਰ ਖੜ੍ਹੇ ਹੋ ਕੇ ਪਾਣੀ ਪੀਣ ਵਾਲੇ ਵਿਅਕਤੀ ਦੇ ਗੋਡਿਆਂ ਦਾ ਇਲਾਜ ਨਹੀਂ ਕਰ ਸਕਦਾ। ਸਾਨੂੰ ਖਾਣੇ ਨੂੰ ਹਮੇਸ਼ਾ ਲੋਹੇ ਦੀ ਇੱਕ ਕੜਾਹੀ ਵਿੱਚ ਹੀ ਪਕਾਉਣਾ ਚਾਹੀਦਾ ਹੈ, ਕਿਉਂਕਿ ਲੋਹੇ ਦੀ ਕੜਾਹੀ ਵਿੱਚ ਆਇਰਨ ਹੁੰਦਾ ਹੈ ਜੋ ਸਾਡੇ ਆਇਰਨ ਦੀ ਘਾਟ ਨੂੰ ਪੂਰਾ ਕਰਦਾ ਹੈ। ਇਸ ਲਈ ਹਮੇਸ਼ਾ ਲੋਹੇ ਦੀ ਕੜਾਹੀ ਵਿੱਚ ਹੀ ਖਾਣਾ ਬਣਾਓ, ਜੋ ਸਾਡੀ ਸਿਹਤ ਲਈ ਬਹੁਤ ਫਾਇਦੇਮੰਦ ਹੈ। ਉੱਚੀ ਆਵਾਜ਼ ਕਰਨ ਵਾਲੇ ਪੱਖੇ ਜਾਂ ਏ ਸੀ ਵਿੱਚ ਸੌਣ ਨਾਲ ਮੋਟਾਪਾ ਵੱਧਦਾ ਹੈ। ਆਪਣੇ ਨਹੁੰਆਂ ਨੂੰ ਚਮਕਦਾਰ ਤੇ ਚਿੱਟੇ ਕਰਨ ਲਈ ਕੋਸੇ ਪਾਣੀ ਵਿੱਚ ਬੇਕਿੰਗ ਸੋਡਾ ਮਿਲਾ ਕੇ ਇੱਕ ਪੇਸਟ ਤਿਆਰ ਕਰੋ ਤੇ ਫਿਰ ਉਸ ਨੂੰ ਕੁਝ ਸਮੇਂ ਲਈ ਰੱਖੋ। ਉਸ ਤੋਂ ਬਾਅਦ ਧੋ ਲਓ, ਤੁਹਾਡੇ ਨਹੁੰ ਚਮਕ ਜਾਣਗੇ, ਨਾਲ ਹੀ ਸਾਰੀ ਗੰਦਗੀ ਵੀ ਸਾਫ਼ ਹੋ ਜਾਵੇਗੀ। ਦੇਸੀ ਗਾਂ ਦਾ ਦੇਸੀ ਘਿਓ ਨੱਕ ਵਿੱਚ ਪਾਉਣ ਨਾਲ ਪੰਦਰਾਂ ਮਿੰਟਾਂ ਵਿੱਚ ਹੀ ਅਧਰੰਗ ਠੀਕ ਹੋ ਜਾਂਦਾ ਹੈ। ਸੇਬ ਖਾਣ ਤੋਂ ਤੁਰੰਤ ਬਾਅਦ ਸਾਨੂੰ ਪਾਣੀ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਇਸ ਲਈ ਕੈਂਸਰ ਦੇ ਮਰੀਜ਼ ਬਣ ਸਕਦੇ ਹੋ। ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਸ਼ਰਬਤ ਅਤੇ ਨਾਰੀਅਲ ਦਾ ਪਾਣੀ ਪੀਣਾ ਜ਼ਹਿਰ ਦੇ ਸਮਾਨ ਹੈ।
ਜੇਕਰ ਅਸੀਂ ਚਾਕੂ ਦੀ ਨੋਕ ਉੱਪਰ ਪਿਆਜ਼ ਕੱਟਣ ਤੋਂ ਪਹਿਲਾਂ ਕੱਚਾ ਆਲੂ ਘਸਾ ਦਈਏ ਤਾਂ ਸਾਡੀਆਂ ਅੱਖਾਂ ਵਿੱਚੋਂ ਪਾਣੀ ਨਹੀਂ ਨਿਕਲਦਾ। ਗਰਭਵਤੀ ਔਰਤਾਂ ਨੂੰ ਨਾਸ਼ਪਾਤੀ ਦਾ ਵੱਧ ਤੋਂ ਵੱਧ ਸੇਵਨ ਕਰਨਾ ਚਾਹੀਦਾ ਹੈ। ਇਹ ਬੱਚੇ ਅਤੇ ਮਾਂ ਦੋਨਾਂ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇੱਕ ਗਲਾਸ ਵਿੱਚ ਇੱਕ ਵੱਡਾ ਚਮਚ ਜੀਰੇ ਦਾ ਰਾਤ ਭਰ ਪਾਣੀ ਵਿੱਚ ਭਿਓ ਕੇ ਰੱਖੋ। ਸਵੇਰੇ ਉਸ ਨੂੰ ਉਬਾਲ ਕੇ ਚਾਹ ਵਾਂਗ ਪੀਓ। ਇਸ ਨੂੰ ਪੀਣ ਤੋਂ ਇੱਕ ਘੰਟੇ ਬਾਅਦ ਕੁਝ ਵੀ ਨਾ ਖਾਓ। ਰੋਜ਼ਾਨਾ ਇਸ ਨੂੰ ਪੀਣ ਨਾਲ ਸਰੀਰ ਦੀ ਫਾਲਤੂ ਚਰਬੀ ਬਾਹਰ ਨਿਕਲ ਜਾਂਦੀ ਹੈ। ਜ਼ਿਆਦਾ ਚਾਹ ਪੀਣ ਨਾਲ ਸਾਨੂੰ ਭੁੱਖ ਘੱਟ ਲੱਗਦੀ ਹੈ ਜੀ, ਇਸ ਨਾਲ ਸਾਡਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਇਸ ਲਈ ਚਾਹ ਦਾ ਸੇਵਨ ਘੱਟ ਤੋਂ ਘੱਟ ਕਰੋ ਕਿ ਸਾਨੂੰ ਸਮੇਂ ਸਿਰ ਭੁੱਖ ਲੱਗ ਜਾਵੇ। ਨਮਕ ਦਾ ਜ਼ਿਆਦਾ ਮਾਤਰਾ ਵਿੱਚ ਸੇਵਨ ਕਰਨ ਨਾਲ ਦਿਲ ਦੀਆਂ ਬਿਮਾਰੀਆਂ ਲੱਗਦੀਆਂ ਹਨ, ਪੇਟ ਫੁੱਲਣਾ ਅਤੇ ਕਿਡਨੀ ਸੰਬੰਧਿਤ ਬਿਮਾਰੀਆਂ ਵੀ ਹੋ ਸਕਦੀਆਂ ਹਨ। ਜੇਕਰ ਤੁਸੀਂ ਕਿਸੇ ਗੰਭੀਰ ਬਿਮਾਰੀ ਦੇ ਜੂਝ ਰਹੇ ਹੋ, ਕਿਸੇ ਐਕਸਪਰਟ ਸਲਾਹ ਲੈ ਕੇ ਨਮਕ ਦਾ ਸੇਵਨ ਕਰੋ। ਚੀਨੀ ਦੀ ਜਗ੍ਹਾ ਦੇਸੀ ਖੰਡ ਜਾਂ ਗੁੜ ਸ਼ੱਕਰ ਯੂਜ਼ ਕਰੋ। ਇਸ ਨਾਲ ਸਾਡੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਪਰ ਜੇਕਰ ਅਸੀਂ ਚੀਨੀ ਦੀ ਵਰਤੋਂ ਕਰਦੇ ਹਾਂ, ਇਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ। ਜੇਕਰ ਅਸੀਂ ਰੋਜ਼ਾਨਾ ਦਸ ਤੋਂ ਪੰਦਰਾਂ ਮਿੰਟਾਂ ਤੱਕ ਪੈਰ ਭਾਰ ਬੈਠਦੇ ਹਾਂ ਤਾਂ ਸਾਨੂੰ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ। ਇਹਨਾਂ ਤਿੰਨ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਜਿੰਨਾ ਹੋ ਸਕੇ ਘੱਟ ਤੋਂ ਘੱਟ ਵਰਤੋ, ਜਿਵੇਂ ਕਿ ਚੌਲੀ, ਚੀਨੀ, ਮੈਦਾ, ਕਿਉਂਕਿ ਇਹ ਚੀਜ਼ਾਂ ਸਾਡੀ ਸਿਹਤ 'ਤੇ ਬਹੁਤ ਹੀ ਪ੍ਰਭ ਬੁਰਾ ਪ੍ਰਭਾਵ ਪਾਉਂਦੀਆਂ ਹਨ। ਰੋਜ਼ਾਨਾ ਦਸ ਤੋਂ ਪੰਦਰਾਂ ਮਿੰਟ ਪੈਰਾਂ ਭਾਰ ਬੈਠ ਸਰੀਰ ਫਿੱਟ ਰਹਿੰਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡਾ ਖਾਧਾ ਹੋਇਆ ਭੋਜਨ ਹਜ਼ਮ ਹੋ ਜਾਂਦਾ ਹੈ ਅਤੇ ਅਸੀਂ ਫਾਲਤੂ ਚਰਬੀ ਤੋਂ ਬਚ ਜਾਂਦੇ ਹਾਂ। ਇਸ ਨਾਲ ਸਾਡੇ ਸਰੀਰ ਨੂੰ ਬਹੁਤ ਹੀ ਲਾਭ ਮਿਲਦੇ ਹਨ। ਜੇਕਰ ਰਸੋਈ ਦੀ ਸੈਲਫ ਉੱਪਰ ਕਿਸੇ ਚੀਜ਼ ਨੂੰ ਚਿਕਨਾਈ ਲੱਗੀ ਹੋਵੇ ਤਾਂ ਉਸ ਉੱਪਰ ਥੋੜ੍ਹਾ ਜਿਹਾ ਆਟਾ ਪਾ ਕੇ ਉਸ ਜਗ੍ਹਾ ਫੇਰ ਦਿਓ। ਉਸ ਤੋਂ ਬਾਅਦ ਉਸ ਉੱਪਰ ਪੋਚਾ ਲਾ ਦਿਓ, ਚਿਕਨਾਈ ਖਤਮ ਹੋ ਜਾਵੇਗੀ। ਰੋਜ਼ਾਨਾ ਭੋਜਨ ਨਾਲ ਖੀਰਾ ਖਾਣ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ।